8 ਮਈ ਦੀ ਰਾਤ ਨੂੰ ਜੰਮੂ ਅਤੇ ਅੰਮ੍ਰਿਤਸਰ ਦੇ ਅਸਮਾਨ 'ਚ ਜਿਵੇਂ ਜੰਗ ਵਰਗਾ ਮਾਹੌਲ ਬਣ ਗਿਆ। ਪਾਕਿਸਤਾਨ ਨੇ ਆਪਣੇ ਡਰੋਨਾਂ ਰਾਹੀਂ ਭਾਰਤੀ ਸਰਹੱਦ ਤੇ ਘੁਸਪੈਠ ਦੀ ਨਾਪਾਕ ਕੋਸ਼ਿਸ਼ ਕੀਤੀ, ਪਰ ਸਾਡੀ ਭਾਰਤੀ ਹਵਾਈ ਰੱਖਿਆ ਨੇ ਪੂਰੀ ਤਰ੍ਹਾਂ ਇਸ ਨੂੰ ਨਾਕਾਮ ਕਰ ਦਿੱਤਾ। ਜੰਮੂ 'ਚ ਇੱਕ ਪਾਕਿਸਤਾਨੀ ਡਰੋਨ ਨੂੰ ਸਾਡੀ ਫੌਜ ਤੇ ਡੇਗ ਦਿੱਤਾ। ਉਧਰ ਅੰਮ੍ਰਿਤਸਰ ਨੇੜੇ ਸਾਡੀ S-400 air defence system, ਜਿਸ ਨੂੰ ਸੁਦਰਸ਼ਨ ਚੱਕਰ ਵੀ ਕਹਿੰਦੇ ਨੇ, ਉਸ ਨੇ ਡਰੋਨਾਂ ਨੂੰ ਹਵਾ 'ਚ ਹੀ ਨਸ਼ਟ ਕਰ ਦਿੱਤਾ। ਆਸਮਾਨ 'ਚ ਚਮਕਦੀਆਂ ਲਾਈਟਾਂ ਅਤੇ ਧਮਾਕਿਆਂ ਦੀਆਂ ਆਵਾਜ਼ਾਂ ਨੇ ਲੋਕਾਂ 'ਚ ਦਹਿਸ਼ਤ ਫੈਲਾ ਦਿੱਤੀ। ਇਸ ਤਣਾਅ ਵਾਲੇ ਮਾਹੌਲ 'ਚ ਪੰਜਾਬੀ ਸਟਾਰਸ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ। ਮਸ਼ਹੂਰ ਸਿੰਗਰ ਖਾਨ ਭੈਣੀ, ਬੰਟੀ ਬੈਂਸ, ਰੇਸ਼ਮ ਸਿੰਘ ਅਨਮੋਲ ਅਤੇ ਅਦਾਕਾਰ ਸੋਨਮ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਭ ਨੂੰ ਸੁਰੱਖਿਅਤ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਸਭ ਸਾਵਧਾਨ ਰਹੋ, ਸ਼ਾਂਤੀ ਬਣਾਈ ਰੱਖੋ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਸਾਡੀ ਫੌਜ ਸਾਨੂੰ ਪੂਰੀ ਤਰ੍ਹਾਂ ਸੁਰੱਖਿਆ ਦੇ ਰਹੀ ਹੈ। 8 ਮਈ ਦੀ ਰਾਤ ਨੂੰ ਜੰਮੂ ਅਤੇ ਅੰਮ੍ਰਿਤਸਰ ਦੇ ਅਸਮਾਨ 'ਚ ਜਿਵੇਂ ਜੰਗ ਵਰਗਾ ਮਾਹੌਲ ਬਣ ਗਿਆ। ਪਾਕਿਸਤਾਨ ਨੇ ਆਪਣੇ ਡਰੋਨਾਂ ਰਾਹੀਂ ਭਾਰਤੀ ਸਰਹੱਦ ਤੇ ਘੁਸਪੈਠ ਦੀ ਨਾਪਾਕ ਕੋਸ਼ਿਸ਼ ਕੀਤੀ, ਪਰ ਸਾਡੀ ਭਾਰਤੀ ਹਵਾਈ ਰੱਖਿਆ ਨੇ ਪੂਰੀ ਤਰ੍ਹਾਂ ਇਸ ਨੂੰ ਨਾਕਾਮ ਕਰ ਦਿੱਤਾ। ਜੰਮੂ 'ਚ ਇੱਕ ਪਾਕਿਸਤਾਨੀ ਡਰੋਨ ਨੂੰ ਸਾਡੀ ਫੌਜ ਤੇ ਡੇਗ ਦਿੱਤਾ। ਉਧਰ ਅੰਮ੍ਰਿਤਸਰ ਨੇੜੇ ਸਾਡੀ S-400 air defence system, ਜਿਸ ਨੂੰ ਸੁਦਰਸ਼ਨ ਚੱਕਰ ਵੀ ਕਹਿੰਦੇ ਨੇ, ਉਸ ਨੇ ਡਰੋਨਾਂ ਨੂੰ ਹਵਾ 'ਚ ਹੀ ਨਸ਼ਟ ਕਰ ਦਿੱਤਾ। ਆਸਮਾਨ 'ਚ ਚਮਕਦੀਆਂ ਲਾਈਟਾਂ ਅਤੇ ਧਮਾਕਿਆਂ ਦੀਆਂ ਆਵਾਜ਼ਾਂ ਨੇ ਲੋਕਾਂ 'ਚ ਦਹਿਸ਼ਤ ਫੈਲਾ ਦਿੱਤੀ। ਇਸ ਤਣਾਅ ਵਾਲੇ ਮਾਹੌਲ 'ਚ ਪੰਜਾਬੀ ਸਟਾਰਸ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ। ਮਸ਼ਹੂਰ ਸਿੰਗਰ ਖਾਨ ਭੈਣੀ, ਬੰਟੀ ਬੈਂਸ, ਰੇਸ਼ਮ ਸਿੰਘ ਅਨਮੋਲ ਅਤੇ ਅਦਾਕਾਰ ਸੋਨਮ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਭ ਨੂੰ ਸੁਰੱਖਿਅਤ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਸਭ ਸਾਵਧਾਨ ਰਹੋ, ਸ਼ਾਂਤੀ ਬਣਾਈ ਰੱਖੋ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਸਾਡੀ ਫੌਜ ਸਾਨੂੰ ਪੂਰੀ ਤਰ੍ਹਾਂ ਸੁਰੱਖਿਆ ਦੇ ਰਹੀ ਹੈ। 8 ਮਈ ਦੀ ਰਾਤ ਨੂੰ ਜੰਮੂ ਅਤੇ ਅੰਮ੍ਰਿਤਸਰ ਦੇ ਅਸਮਾਨ 'ਚ ਜਿਵੇਂ ਜੰਗ ਵਰਗਾ ਮਾਹੌਲ ਬਣ ਗਿਆ। ਪਾਕਿਸਤਾਨ ਨੇ ਆਪਣੇ ਡਰੋਨਾਂ ਰਾਹੀਂ ਭਾਰਤੀ ਸਰਹੱਦ ਤੇ ਘੁਸਪੈਠ ਦੀ ਨਾਪਾਕ ਕੋਸ਼ਿਸ਼ ਕੀਤੀ, ਪਰ ਸਾਡੀ ਭਾਰਤੀ ਹਵਾਈ ਰੱਖਿਆ ਨੇ ਪੂਰੀ ਤਰ੍ਹਾਂ ਇਸ ਨੂੰ ਨਾਕਾਮ ਕਰ ਦਿੱਤਾ। ਜੰਮੂ 'ਚ ਇੱਕ ਪਾਕਿਸਤਾਨੀ ਡਰੋਨ ਨੂੰ ਸਾਡੀ ਫੌਜ ਤੇ ਡੇਗ ਦਿੱਤਾ। ਉਧਰ ਅੰਮ੍ਰਿਤਸਰ ਨੇੜੇ ਸਾਡੀ S-400 air defence system, ਜਿਸ ਨੂੰ ਸੁਦਰਸ਼ਨ ਚੱਕਰ ਵੀ ਕਹਿੰਦੇ ਨੇ, ਉਸ ਨੇ ਡਰੋਨਾਂ ਨੂੰ ਹਵਾ 'ਚ ਹੀ ਨਸ਼ਟ ਕਰ ਦਿੱਤਾ। ਆਸਮਾਨ 'ਚ ਚਮਕਦੀਆਂ ਲਾਈਟਾਂ ਅਤੇ ਧਮਾਕਿਆਂ ਦੀਆਂ ਆਵਾਜ਼ਾਂ ਨੇ ਲੋਕਾਂ 'ਚ ਦਹਿਸ਼ਤ ਫੈਲਾ ਦਿੱਤੀ। ਇਸ ਤਣਾਅ ਵਾਲੇ ਮਾਹੌਲ 'ਚ ਪੰਜਾਬੀ ਸਟਾਰਸ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ। ਮਸ਼ਹੂਰ ਸਿੰਗਰ ਖਾਨ ਭੈਣੀ, ਬੰਟੀ ਬੈਂਸ, ਰੇਸ਼ਮ ਸਿੰਘ ਅਨਮੋਲ ਅਤੇ ਅਦਾਕਾਰ ਸੋਨਮ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਭ ਨੂੰ ਸੁਰੱਖਿਅਤ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਸਭ ਸਾਵਧਾਨ ਰਹੋ, ਸ਼ਾਂਤੀ ਬਣਾਈ ਰੱਖੋ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਸਾਡੀ ਫੌਜ ਸਾਨੂੰ ਪੂਰੀ ਤਰ੍ਹਾਂ ਸੁਰੱਖਿਆ ਦੇ ਰਹੀ ਹੈ। 8 ਮਈ ਦੀ ਰਾਤ ਨੂੰ ਜੰਮੂ ਅਤੇ ਅੰਮ੍ਰਿਤਸਰ ਦੇ ਅਸਮਾਨ 'ਚ ਜਿਵੇਂ ਜੰਗ ਵਰਗਾ ਮਾਹੌਲ ਬਣ ਗਿਆ। ਪਾਕਿਸਤਾਨ ਨੇ ਆਪਣੇ ਡਰੋਨਾਂ ਰਾਹੀਂ ਭਾਰਤੀ ਸਰਹੱਦ ਤੇ ਘੁਸਪੈਠ ਦੀ ਨਾਪਾਕ ਕੋਸ਼ਿਸ਼ ਕੀਤੀ, ਪਰ ਸਾਡੀ ਭਾਰਤੀ ਹਵਾਈ ਰੱਖਿਆ ਨੇ ਪੂਰੀ ਤਰ੍ਹਾਂ ਇਸ ਨੂੰ ਨਾਕਾਮ ਕਰ ਦਿੱਤਾ। ਜੰਮੂ 'ਚ ਇੱਕ ਪਾਕਿਸਤਾਨੀ ਡਰੋਨ ਨੂੰ ਸਾਡੀ ਫੌਜ ਤੇ ਡੇਗ ਦਿੱਤਾ। ਉਧਰ ਅੰਮ੍ਰਿਤਸਰ ਨੇੜੇ ਸਾਡੀ S-400 air defence system, ਜਿਸ ਨੂੰ ਸੁਦਰਸ਼ਨ ਚੱਕਰ ਵੀ ਕਹਿੰਦੇ ਨੇ, ਉਸ ਨੇ ਡਰੋਨਾਂ ਨੂੰ ਹਵਾ 'ਚ ਹੀ ਨਸ਼ਟ ਕਰ ਦਿੱਤਾ।
ਅਸਮਾਨ 'ਚ ਚਮਕਦੀਆਂ ਲਾਈਟਾਂ ਅਤੇ ਧਮਾਕਿਆਂ ਦੀਆਂ ਆਵਾਜ਼ਾਂ ਨੇ ਲੋਕਾਂ 'ਚ ਦਹਿਸ਼ਤ ਫੈਲਾ ਦਿੱਤੀ। ਇਸ ਤਣਾਅ ਵਾਲੇ ਮਾਹੌਲ 'ਚ ਪੰਜਾਬੀ ਸਟਾਰਸ ਨੇ ਵੀ ਲੋਕਾਂ ਨੂੰ ਸੁਚੇਤ ਕੀਤਾ। ਮਸ਼ਹੂਰ ਸਿੰਗਰ ਖਾਨ ਭੈਣੀ, ਬੰਟੀ ਬੈਂਸ, ਰੇਸ਼ਮ ਸਿੰਘ ਅਨਮੋਲ ਅਤੇ ਅਦਾਕਾਰ ਸੋਨਮ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਸਭ ਨੂੰ ਸੁਰੱਖਿਅਤ ਰਹਿਣ ਦੀ ਅਪੀਲ ਕੀਤੀ। ਉਹਨਾਂ ਨੇ ਲਿਖਿਆ ਕਿ ਸਭ ਸਾਵਧਾਨ ਰਹੋ, ਸ਼ਾਂਤੀ ਬਣਾਈ ਰੱਖੋ ਅਤੇ ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਸਾਡੀ ਫੌਜ ਸਾਨੂੰ ਪੂਰੀ ਤਰ੍ਹਾਂ ਸੁਰੱਖਿਆ ਦੇ ਰਹੀ ਹੈ।